ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਰਾਸ਼ਨ ਡਿਪੂ vacancy ਨਿਕਲੀਆਂ 2025। ਪੰਜਾਬ ਸਰਕਾਰ ਨੇ ਪੋਸਟਾਂ ਕੱਢੀਆਂ ਵਾ, ਪੰਜਾਬ ਰਾਸ਼ਨ ਡਿਪੂ vacancy. ਵੀਡੀਓ ਦੇ ਨਾਲ ਬਣੇ ਰਹੋ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਆਜੋ ਗੱਲਬਾਤ ਕਰਦੇ ਹਾਂ। ਪੰਜਾਬ ਫੂਡ ਸਪਲਾਈ ਭਰਤੀ 2025 ਪੋਸਟਾਂ ਜੀ, 9396 ਪੋਸਟਾਂ। ਪੰਜਾਬ ਸਰਕਾਰ ਨੇ ਪੋਸਟਾਂ ਕੱਢੀਆਂ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਆਪਾਂ ਇਹਦੀ ਜਿਹੜੀ ਪੋਸਟਾਂ ਦੀ ਅਪਲਾਈ ਕਰਨਾ ਵਾ 10/4/25, ਅੱਜ ਤੋਂ ਹੀ ਆਪਾਂ ਅਪਲਾਈ ਕਰ ਸਕਦੇ ਹਾਂ ਤੇ ਇਹਦੀ ਡੇਟ ਜਿਹੜੀ ਲਾਸਟ ਬਹੁਤ ਘੱਟ ਸਮਾਂ ਵਾ, 25/4/2025। ਆਫਲਾਈਨ ਸਿਰਫ ਭਰ ਸਕਦੇ ਹਾਂ, ਆਨਲਾਈਨ ਦਾ ਇਹਦੇ ਵਿੱਚ ਦੱਸਿਆ ਨਹੀਂ ਇਹਨਾਂ ਨੇ, ਆਨਲਾਈਨ ਭਰ ਸਕਦੇ ਨਹੀਂ ਭਰ ਸਕਦੇ। ਆਫਲਾਈਨ ਡੇਟ ਅੱਜ ਤੋਂ ਸਟਾਰਟ ਆ ਤੇ 25/4/25 ਤੱਕ ਲਾਸਟ ਡੇਟ ਆ। ਰਿਟਨ ਐਗਜ਼ਾਮ ਹੋਏਗਾ ਇਸ ਦਾ, ਐਗਜ਼ਾਮ ਦਾ ਵੀ ਤੁਹਾਨੂੰ ਦੱਸ ਦਿੱਤਾ ਜਾਏਗਾ। ਠੀਕ ਹੈ ਜੀ। ਇਹ ਜਿਹੜੀਆਂ ਪੋਸਟਾਂ ਵਾ ਜ਼ਿਲ੍ਹੇ ਵਾਈਜ਼ ਨਿਕਲੀਆਂ, ਸਾਰੇ ਜਣੇ ਧਿਆਨ ਦੇਣਗੇ, ਪੋਸਟਾਂ ਜ਼ਿਲ੍ਹੇ ਵਾਈਜ਼ ਨਿਕਲੀਆਂ, ਜਿਵੇਂ ਕਿ ਫਤਿਹਗੜ੍ਹ ਸਾਹਿਬ 'ਚ 331 ਆ, ਸੰਗਰੂਰ 'ਚ 224, ਪਠਾਨਕੋਟ 'ਚ 308, ਬਰਨਾਲਾ 165, ਸ਼ਹੀਦ ਭਗਤ ਸਿੰਘ ਨਗਰ 191, ਕਪੂਰਥਲਾ 567, ਮਲੇਰਕੋਟਲਾ 112, ਤਰਨਤਾਰਨ 236, ਸਾਸ ਨਗਰ SAS ਨਗਰ 364, ਮਾਨਸਾ 220, ਅੰਮ੍ਰਿਤਸਰ 692, ਫਾਜ਼ਿਲਕਾ 403, ਫਰੀਦਕੋਟ 103, ਗੁਰਦਾਸਪੁਰ 563, ਫਿਰੋਜ਼ਪੁਰ 304, ਰੂਪਨਗਰ 480, ਪਟਿਆਲਾ 996, ਹੁਸ਼ਿਆਰਪੁਰ 645, ਲੁਧਿਆਣਾ 787, ਟੋਟਲ 8396 ਪੋਸਟਾਂ ਵਾ। ਜੇ ਇਸ ਦੇ ਵਿੱਚ ਆਪਾਂ ਉਮਰ ਦੀ ਗੱਲ ਕਰੀਏ, ਘੱਟੋ ਘੱਟ 18 ਸਾਲ ਦੀ ਉਮਰ ਦੇ ਹੋਣੇ ਚਾਹੀਦੇ ਨੇ, ਖਾਸ ਤੌਰ ਤੇ 37 ਸਾਲ ਦੀ ਉੱਚੀ ਉਮਰ ਸੀਮਾ ਦੇ ਨਾਲ। ਖਾਸ ਤੌਰ ਤੇ ਕਾਨੂੰਨਾਂ ਦੇ ਅਨੁਸਾਰ ਬਿਨੈਕਾਰ ਜੋ ਰਾਖਵੀਆਂ ਸ਼੍ਰੇਣੀਆਂ ਜਿਵੇਂ ਕਿ SC, BC, ਸਾਬਕਾ ਫੌਜੀ ਅਤੇ ਅਪਾਹਜ ਲੋਕ ਉਮਰ ਵਿੱਚ ਛੋਟ ਲਈ ਯੋਗ ਹਨ। 18 ਤੋਂ 37 ਸਾਲ ਉਮਰ ਦਿੱਤੀ ਸੀ ਦੋਸਤੋ, ਇਸ ਚੀਜ਼ ਦਾ ਧਿਆਨ ਦਿੱਤਾ ਜਾਵੇ। ਜਿਨ੍ਹਾਂ ਨੂੰ ਜਿਹੜੀ ਦੱਸਿਆ ਤੁਹਾਨੂੰ SC BC caste ਨੂੰ ਜਿਹੜੀ ਹੈਗੀ ਆ ਜਾਂ ਸਾਬਕਾ ਫੌਜੀ, ਉਹਨਾਂ ਨੂੰ ਯੋਗ ਉਹਨਾਂ ਦੇ ਮਤਲਬ ਮਿਲੂਗੀ ਉਹਨਾਂ ਨੂੰ। ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਉਮੀਦਵਾਰਾਂ ਦੀ ਘੱਟੋ ਘੱਟ ਸੈਕੰਡਰੀ ਜਾਂ ਉੱਚ ਸੈਕੰਡਰੀ, 10ਵੀਂ ਜਾਂ ਪਲੱਸ 2 ਪੂਰੀ ਕੀਤੀ ਹੋਣੀ ਚਾਹੀਦੀ ਆ। ਤੇ ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ, 10ਵੀਂ ਪੰਜਾਬੀ ਭਾਸ਼ਾ ਨਾਲ ਪਾਸ ਕੀਤੀ ਹੋਣੀ ਜ਼ਰੂਰੀ ਆ।
ਐਪਲੀਕੇਸ਼ਨ ਮੋਡ: ਜ਼ਿਲ੍ਹਾ ਕੰਟਰੋਲ ਖੁਰਾਕ, ਸਿਵਲ ਲਾਈਨ, ਖਪਤਕਾਰ ਮਾਮਲੇ ਵਿਭਾਗ, ਪੰਜਾਬ ਦੇ ਹਰ ਜ਼ਿਲ੍ਹੇ ਦੇ ਦਫ਼ਤਰ ਵਿੱਚ ਜਾ ਕੇ ਅਪਲਾਈ ਅਰਜ਼ੀ ਦੇਣੀ ਹੈ। ਤੇ ਦੋਸਤੋ, ਜ਼ਿਲ੍ਹਾ ਕੰਟਰੋਲ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਵਿਭਾਗ, ਪੰਜਾਬ ਦੇ ਹਰ ਜ਼ਿਲ੍ਹੇ ਦੇ ਦਫ਼ਤਰ ਵਿੱਚ ਜਾ ਕੇ ਅਪਲਾਈ ਕਰਨਾ ਵਾ। ਬਿਨੈਕਾਰ ਪ੍ਰਤੀ ਬੇਨਤੀ ਮੁਕੰਮਲ ਦਸਤਾਵੇਜ਼ ਸਮੇਤ ਜ਼ਿਲ੍ਹਾ ਕੰਟਰੋਲ ਦੇ ਦਫ਼ਤਰ ਵਿਖੇ 24/4/25 ਨੂੰ ਸ਼ਾਮ 5 ਵਜੇ ਤੱਕ ਪਹੁੰਚਾ ਦਿੱਤੀ ਜਾਵੇ। ਫੀਸ ਇਹਦੀ ਕੋਈ ਨਹੀਂ ਗੀ। ਆ ਇਹਨਾਂ ਦਾ ਨੋਟੀਫਿਕੇਸ਼ਨ ਆ ਦੋਸਤੋ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪਲੱਸ 2 ਪਾਸ ਤਾਂ ਬਹੁਤ ਸਾਰੇ ਸੱਜਣ ਹੈਗੇ ਆ, ਭਰਦੇ ਨੇ, ਪੋਸਟਾਂ ਕਾਫੀ ਆ। ਕਈ ਵਾਰ ਕੁੱਬੇ ਤੇ ਲੱਤ ਵੱਜ ਜਾਂਦੀ ਹੁੰਦੀ ਹੈ ਜੀ, ਰਾਸ ਆ ਜਾਂਦੀ ਕੁੱਬੇ ਤੇ ਲੱਤ ਵੱਜੀ। ਸੋ ਸਾਰੇ ਜਣੇ ਪੋਸਟਾਂ ਨੂੰ ਫਿਲ ਕਰੋ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।